ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹੁਣੇ ਹੁਣੇ ਖਬਰ ਚੱਲ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਸਾਹਿਬ ਨੂੰ ਜਿਵੇਂ ਲੜਕੀ ਨੂੰ ਵਿਆਹ ਕੇ ਲੈ ਜਾਂਦੇ ਆ ਨਾ, ਤੇ ਅੱਗੇ ਡੋਲੀ ਚੱਕਿਓ ਕੁਹਾਰੋ ਏ ਮਸ਼ੂਕ ਦੀ, ਉਹ ਗੱਲ ਬਣ ਗਈ ਮਿੱਤਰੋ। ਲੈ ਗਏ ਵਿਜੀਲੈਂਸ ਵਾਲੇ। ਪਰ ਗੱਲ ਇੰਨੀ ਹੈ ਯਾਰ, ਲੈ ਗਏ ਤਾਂ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ ਦਾ ਬਹੁਤ ਸਾਰਾ ਧੰਨਵਾਦ, ਜਿਨ੍ਹਾਂ ਨੇ ਆਪਦੇ ਐਮਐਲਏ ਤੇ ਕਾਰਵਾਈ ਕਰੀ। ਪਰ ਜਿਹੜਾ ਮਾਨਸਾ ਵਾਲਾ ਸੀ ਯਾਰ, ਉਹ ਆਪਣਾ ਮੰਤਰੀ ਹੁੰਦਾ ਸੀ, ਉਹਨੂੰ ਲਾਹਿਆ ਸੀ ਤੇ ਮੁੱਖ ਮੰਤਰੀ ਸਾਹਿਬ ਆਂਹਦੇ ਸੀ ਮੇਰੇ ਕੋਲ ਇਹਨਾਂ ਦੀ ਆਡੀਓ ਹੈ, ਵੀਡੀਓ ਹੈ ਪੈਸੇ ਲੈਂਦਿਆਂ ਦੀ, ਪਰ ਉਹਦੇ ਚੋਂ ਨਿਕਲਿਆ ਕੁਝ ਵੀ ਨਹੀਂ। ਨਾ ਤਾਂ ਪੱਟੇ ਪਹਾੜ ਤੋਂ ਚੂਹਾ ਨਿਕਲਿਆ, ਉਹ ਵੀ ਮਰਿਆ ਮਰਿਆ ਵੀ ਨਹੀਂ ਨਿਕਲਿਆ। ਤੇ ਉਹ ਪਤੰਦਰ ਜਿਹੜਾ ਮਾਨਸਾ ਵਾਲਾ ਐਮਐਲਏ ਸਾਹਿਬ ਹੈ, ਉਹ ਫਿਰ ਵਿਆਹ 'ਚ ਨੱਚੀ ਜਾਂਦਾ, ਕੋਲੇ ਮਾਤਾ ਜੀ ਹੋਰੀਂ ਖੜ੍ਹੇ ਹੈ। ਕਿਤੇ ਰਮਨ ਅਰੋੜੇ ਵਾਲੀ ਗੇਮ ਉਵੇਂ ਤਾਂ ਨਹੀਂ? ਤੇ ਜਿਹੜੇ ਤੁਹਾਡੇ ਪਾਰਟੀ ਦੇ ਹੋਰ 70-80 ਐਮਐਲਏ ਪੈਸੇ ਲੈਂਦੇ ਐ, ਜਿਹੜੇ ਗੋਲਡੀ ਕੰਬੋਜ ਜਲਾਲਾਬਾਦ ਵਾਲਾ ਐਮਐਲਏ ਹੈ, ਉਹ ਕਿੰਨੇ ਕਿੱਲਿਆਂ 'ਚ ਕੋਠੀ ਪਾ ਰਿਹਾ ਬਈ? ਜਿਹੜੇ ਤਹਿਸੀਲਾਂ 'ਚੋਂ ਪੈਸੇ ਲੈ ਰਹੇ ਐ, ਜਿਹੜੇ ਥਾਣਿਆਂ 'ਚੋਂ ਲੈ ਰਹੇ ਐ, ਸਾਹਮਣੇ ਨਸ਼ਾ ਵਿਕ ਰਿਹਾ ਹੈ, ਉਹਨਾਂ ਤੇ ਵੀ ਕਾਰਵਾਈ। ਮੇਰੇ ਖਿਆਲ 'ਚ ਜੇ ਇਮਾਨਦਾਰੀ ਨਾਲ ਕਾਰਵਾਈ ਹੋਵੇ ਤਾਂ 5 ਤੋਂ 7 ਐਮਐਲਏ ਬਚ ਸਕਦੇ ਆ, ਕਿਉਂਕਿ ਦੁਨੀਆ, ਸਿਆਣੇ ਕਹਿੰਦੇ, ਕਿਸੇ ਥਾਂ ਕਿਸੇ ਦੀ ਬੱਧੀ ਖੜ੍ਹੀ ਹੈ। ਪਰ ਮਾਲ ਤਾਂ ਮਿੱਤਰੋ ਸਾਰੇ ਹੀ ਵਰਤ ਰਹੇ ਐ, ਹੈਂ। ਤੇ ਨੰਬਰ 2, ਜਿਹੜਾ ਮੰਡੀਕਰਨ ਬੋਰਡ ਹੈ ਤੇ ਮਾਰਕੀਟ ਕਮੇਟੀਆਂ ਹੈ ਤੇ ਸੜਕਾਂ 'ਚ ਟੋਏ ਹੈ, ਤੇ ਇੱਥੇ ਸਾਡੇ ਨਾਲਲੇ ਪਿੰਡ ਨਾ ਉਹਨਾਂ ਨੇ ਵਿਚਾਰਿਆਂ ਨੇ ਕੀ ਕਰਿਆ, ਆਹ ਬਜਰੀ ਸੀਮਿੰਟ ਜਿਹਾ ਰਲਾ ਕੇ ਤੇ ਮਿਕਸਚਰ ਜਿਹਾ ਪਾ ਕੇ ਤੇ ਟੋਏ ਭਰ ਲਏ, ਕਿਉਂਕਿ ਊਂ ਤਾਂ ਸ਼ਰਮ ਮੰਨਦੇ ਆ ਵੀ ਸਾਡੀ ਸਰਕਾਰੇ ਦਰਬਾਰੇ ਕੋਈ ਪੁੱਛਦਾ ਨਹੀਂ, ਹੈਂ। ਤੇ ਉਹਨਾਂ ਨੇ ਆਪ ਹੀ ਟੋਏ ਜਿਹੇ ਭਰ ਲਏ 5, 7, 10 ਬੱਠਲਾਂ ਦਾ ਮਾਲ ਬਣਾ ਕੇ। ਤੇ ਮੈਨੂੰ ਲੱਗਦਾ ਇਹਨਾਂ ਨੂੰ ਅਗਲੀ ਆਈਪੀਐਲ ਤੱਕ, ਮੰਡੀਕਰਨ ਬੋਰਡ ਨੂੰ, ਮਾਰਕੀਟ ਕਮੇਟੀਆਂ ਨੂੰ, ਜਿਹੜੇ ਸੜਕਾਂ ਬਣਾਉਣ ਵਾਲੇ ਮਹਿਕਮੇ ਰੱਖ ਲਾ, ਇਹਨਾਂ ਨੂੰ ਅਗਲੀ ਆਈਪੀਐਲ ਤੱਕ ਗੋਦ ਦੇਣ ਦਾ ਫੈਸਲਾ ਸਰਕਾਰਾਂ ਨੇ ਕਰ ਲਿਆ, ਕਿਉਂਕਿ ਜਿਵੇਂ ਸਰਕਾਰ ਨੇ ਜੋ ਰਿਜੈਕਟ ਮਾਲ ਸੀ ਦਿੱਲੀ ਦਾ, ਉਹ ਸਾਰੇ ਗੋਦ ਆਪ ਲੈ ਲਏ ਮਿੱਤਰੋ। ਤੇ ਨੰਬਰ 2, ਜਿਹੜੀਆਂ NGT ਨੇ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਜਿਹੜਾ 2 ਮਹੀਨੇ ਕਾਲਾ ਪਾਣੀ ਨਹਿਰਾਂ ਦੇ ਵਿੱਚ ਵਗਿਆ, ਉਹਨੇ ਦੱਖਣੀ ਮਾਲਵਾ, ਫਰੀਦਕੋਟ ਜ਼ਿਲ੍ਹਾ, ਮੁਕਤਸਰ ਜ਼ਿਲ੍ਹਾ, ਫਾਜ਼ਿਲਕਾ ਜ਼ਿਲ੍ਹਾ, ਮੋਗਾ ਜ਼ਿਲ੍ਹਾ, ਇਹ ਤਿੰਨ ਚਾਰ ਜ਼ਿਲ੍ਹਿਆਂ ਦੀ ਜਿਹੜੀ ਪੱਟੀ ਮੇਸ ਕੀਤੀ ਆ ਬੁੱਢੇ ਦਰਿਆ ਨੇ ਤੇ ਕਾਲਾ ਪਾਣੀ ਨਹਿਰਾਂ ਛੱਡਿਆ। ਤੇ ਸਾਡੇ ਪਿੰਡ ਕੋਲ ਦੀ ਇੱਕ ਨਹਿਰ ਲੰਘਦੀ ਹੈ ਮਿੱਤਰੋ, ਜਿਹਨੂੰ ਕਹਿੰਦੇ ਹੈ ਪੰਜਾਵਾ ਨਹਿਰ। ਵੱਡੀਆਂ ਜੌੜੀਆਂ ਨਹਿਰਾਂ ਚੋਂ ਲੰਬੀ ਦੇ ਕੋਲੋਂ ਨਿਕਲਦੀ ਹੈ। ਉਹ ਲਾਸਟ ਪਿੰਡ ਆਪਣੇ ਪੰਜਾਬ ਦਾ ਗੁਮਜਾਲ, ਅਬੋਹਰ ਤੋਂ ਗੰਗਾ ਨਗਰ ਰੋਡ ਤੇ, ਤੇ ਗੰਗਾ ਨਗਰ ਤੋਂ 4 ਕਿਲੋਮੀਟਰ ਉਰੇ ਰਹਿ ਜਾਂਦਾ ਉਹਦਾ ਪਾਣੀ, ਉੱਥੋਂ ਤੱਕ ਪਾਣੀ ਜਾਂਦਾ ਹੈ। ਤੇ ਅਬੋਹਰ ਦੇ ਬੱਲੂਆਣੇ ਹਲਕੇ ਦੇ ਜਿੰਨੇ ਪਿੰਡ ਹੈ, ਹਰ ਇੱਕ ਘਰੇ ਇੱਕ ਕੈਂਸਰ ਦਾ, ਕਾਲੇ ਪੀਲੀਏ ਦਾ, ਪਤਾ ਨਹੀਂ ਕਿੰਨੀਆਂ ਬਿਮਾਰੀਆਂ ਦੇ ਲੋਕ ਸ਼ਿਕਾਰ ਹੈ ਤੇ ਡਾਕਟਰਾਂ ਮੂੰਹੀਂ ਪੈਸਾ ਮਿੱਤਰੋ ਜਾਈ ਜਾਂਦਾ, ਜਿਹਦੀ ਬਹੁਤ ਦੁੱਖ ਦੀ ਗੱਲ ਹੈ। ਪਰ NGT ਨੇ ਨੋਟਿਸ ਲਿਆ ਤੇ ਜਿੰਨੇ MLA ਸਾਹਿਬ ਹੈ, ਨਾ ਤਾਂ ਵਿਰੋਧੀ ਧਿਰ ਵਾਲਾ ਰਾਜਾ ਵੜਿੰਗ ਬੋਲਿਆ, ਉਹਦੇ ਹਲਕੇ ਨੂੰ ਵੀ ਮਾਂਜੀ ਤੁਰਿਆ ਆਉਂਦਾ ਪਾਣੀ, ਨਾ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਬੋਲੇ, ਉਹਨਾਂ ਦਾ ਲੰਬੀ ਹਲਕਾ ਮਾਂਜਤਾ, ਨਾ ਸੁਖਬੀਰ ਸਿੰਘ ਬਾਦਲ ਬੋਲੇ ਕਾਲੇ ਪਾਣੀ ਤੇ ਕਿਸੇ ਨਹਿਰ ਤੇ ਆ ਕੇ, ਯਾਰ ਤੁਸੀਂ ਤੁਹਾਡੀ ਬਾਂਹ ਟੁੱਟੀ ਹੈ, ਮੋਢਾ ਫ੍ਰੈਕਚਰ ਹੈ, ਜੋ ਵੀ ਹੈ, ਇੱਕ ਵੀਡੀਓ ਪਾ ਦਿਓ ਵੀ ਭਾਈ ਕਾਲੇ ਪਾਣੀ ਦੀ ਸਜ਼ਾ ਪੰਜਾਬੀਆਂ ਨੂੰ ਘਰਾਂ 'ਚ ਬੈਠਿਆਂ ਨੂੰ ਕਿਉਂ ਕਰਤੀ। ਤੇ ਨਾ ਬਾਈ ਜੀ ਜਿਹੜੇ BJP ਦੇ ਪ੍ਰਧਾਨ ਹੈ ਤੇ ਅਬੋਹਰ ਉਹਨਾਂ ਦੀ ਰਿਹਾਇਸ਼ ਹੈ, ਅਬੋਹਰ ਦੇ ਨਾਲ ਉਹਨਾਂ ਦਾ ਪਿੰਡ ਹੈ ਪੰਜ ਕੋਸੀ, ਜਾਖੜ ਸਾਹਿਬ, ਨਾ ਉਹ ਬੋਲੇ ਤੇ ਨਾ ਉਹਨਾਂ ਦਾ ਭਤੀਜਾ ਜਿਹੜਾ MLA ਹੈ ਉਹ ਬੋਲਿਆ। ਬੜੀ ਯਾਰ ਉਹ ਦੁੱਖ ਦੀ ਗੱਲ ਹੈ। ਤੇ ਉਧਰੋਂ ਬਲਬੀਰ ਸਿੰਘ ਸੀਚੇਵਾਲ ਉੱਤੋਂ ਤੇਲੇ ਚੱਕੀ ਤੁਰਿਆ ਆਉਂਦਾ ਉੱਥੋਂ, ਤੇ ਇੱਧਰ ਕੱਲ੍ਹ ਇੱਕ ਅਬੋਹਰ ਦਾ ਕੋਈ ਕੜਛਾ ਚਮਚਾ ਜਿਹਾ ਸੀਗਾ, ਪਤਾ ਨਹੀਂ ਕੌਣ ਸੀ, ਪਤਾ ਨਹੀਂ ਭੇਡ ਸੀ ਕੋਈ, ਕਿਉਂਕਿ ਮੰਨੀਆਂ ਜਾ ਸਕਦੀਆਂ। ਉਹ ਗੋਬਿੰਦਗੜ੍ਹ ਪਿੰਡ ਹੈ ਅਬੋਹਰ ਦੇ ਨਾਲ, ਉੱਥੋਂ ਵੀਡੀਓ ਪਾਈ ਜਾਵੇ ਕੱਲ੍ਹ ਪੰਜਾਵਾ ਨਹਿਰ ਦੀ। ਤੇ ਮੈਂ ਉਹਨੂੰ ਆਖਿਆ, ਬਾਈ ਜੀ ਮੈਂ ਵੀਡੀਓ ਪਾਈ ਹੈ ਕਾਲੇ ਪਾਣੀ ਦੀ, ਬਾਈ ਸੁਖਮੰਦਰ ਸਿੰਘ ਸੁਖ ਜੀ ਜਿਹੜੇ ਰਾਜੇਵਾਲ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਹੈ ਫਾਜ਼ਿਲਕਾ ਦੇ, ਉਹਨਾਂ ਨੇ ਵੀਡੀਓ, ਉਹਨਾਂ ਦੇ ਸਾਥੀਆਂ ਨੇ, ਉਹਨਾਂ ਦੀਆਂ ਟੀਮਾਂ ਨੇ ਪਤਾ ਹੀ ਨਹੀਂ ਕਿੰਨੀਆਂ ਕੁ ਪਾਈਆਂ।
ਕਿਉਂਕਿ ਕਾਲਾ ਪਾਣੀ ਪੀਣਾ ਬੱਲੂਆਣਾ, ਅਬੋਹਰ ਹਲਕਾ, ਫਾਜ਼ਿਲਕਾ ਜ਼ਿਲ੍ਹੇ ਦੀ ਮਜਬੂਰੀ ਹੈ। ਅਸੀਂ ਲੰਬੀ ਵਾਲੇ ਤਾਂ ਧਰਤੀ ਹੇਠਲਾ ਪਾਣੀ ਪਾ ਲੈਂਦੇ ਹਾਂ, ਹੈ ਤਾਂ ਉਹ ਵੀ ਮਾੜਾ, ਪਰ ਉਹ ਪੀ ਕੇ ਟਾਈਮ ਪਾਸ ਕਰ ਲੈਂਦੇ ਹਾਂ। ਬਿਮਾਰੀ ਸਾਡੇ ਪਿੰਡਾਂ 'ਚ ਵੀ ਓਨੀ ਹੈ ਜਿੰਨੀ ਫਾਜ਼ਿਲਕਾ ਜ਼ਿਲ੍ਹੇ 'ਚ, ਥੋੜ੍ਹੀ ਜਿਹੀ ਇੱਥੇ ਘੱਟ ਹੈ ਲੰਬੀ ਹਲਕੇ 'ਚ, ਮਲੋਟ ਹਲਕੇ 'ਚ, ਗਿੱਦੜਬਾਹਾ ਹਲਕੇ 'ਚ, ਇਹਨਾਂ ਹਲਕੇ ਮਤਲਬ ਮੁਕਤਸਰ ਜ਼ਿਲ੍ਹੇ 'ਚ। ਪਰ ਮਿੱਤਰੋ, ਗੱਲ ਹੀ ਨਹੀਂ ਹੈ, ਦੋ ਦੋ ਮੰਤਰੀ ਹੋਣ ਜ਼ਿਲ੍ਹੇ 'ਚ ਤੇ ਪਾਲਾ ਪਾਣੀ ਲੋਕ ਯਾਰੋ ਕਾਲਾ ਪੀਣ, ਬਹੁਤ ਅਫਸੋਸ ਦੁੱਖ ਦੀ ਗੱਲ ਹੈ। ਕੱਲ੍ਹ ਪਰਸੋਂ ਮੈਂ ਵੀਡੀਓ ਪਾਈ ਸੀ ਆਪਣੇ ਅਕਾਊਂਟ 'ਤੇ ਜਾ ਕੇ, YouTube 'ਤੇ, Facebook 'ਤੇ ਵੇਖਿਓ ਜ਼ਰੂਰ ਕਿ ਕਿੰਨਾ ਗੰਦ ਘਰੇ ਟੂਟੀ ਦੇ ਰਾਹੀਂ ਆ ਰਿਹਾ ਸੀ, ਕਿਉਂਕਿ ਬੁੱਢੇ ਨਾਲੇ ਤੋਂ ਦਰਿਆ 'ਚ ਪਾਣੀ ਆ ਗਿਆ, ਉੱਥੋਂ ਵੱਡੀਆਂ ਨਹਿਰਾਂ 'ਚ ਆ ਗਿਆ, ਉੱਥੋਂ ਸਾਡੇ ਵਾਲੀ ਨਹਿਰ 'ਚ ਆ ਗਿਆ, ਅੱਗੇ ਵਾਟਰ ਵਰਕਸ ਰਾਹੀਂ ਆਪਣੇ ਘਰਾਂ 'ਚ ਆ ਗਿਆ। ਉਹ ਗੰਦ ਪੀਣ ਵਾਸਤੇ ਆਪਾਂ ਮਜਬੂਰ ਹੈ ਮਿੱਤਰੋ। ਆਹ ਉਮੀਦ ਇਹ ਸਰਕਾਰ ਤੋਂ ਹੈ ਨਹੀਂ ਸੀ, ਕਿਉਂਕਿ ਲੋਕਾਂ ਨੂੰ ਐਂ ਸੀ ਯਾਰ ਅਕਾਲੀ ਵੀ ਲੁੱਟ ਕੇ ਖਾ ਗਏ, ਕਾਂਗਰਸੀ ਵੀ ਲੁੱਟ ਕੇ ਖਾ ਗਏ, ਹੁਣ ਇਹ ਭਲੇ ਮਾਣਸ ਹੋਣਗੇ। ਪਰ ਜਿਹੜਾ ਆਪਰੇਸ਼ਨ ਲੋਟਸ ਚੱਲਿਆ ਸੀ ਮਿੱਤਰੋ, ਉਹਦੇ 'ਚ 2-3 MLA ਸੀ ਜਲੰਧਰ ਦੇ। ਇੱਕ ਤਾਂ ਪਹਿਲਾਂ ਹੀ ਪਾਰਟੀ ਪੂਰਟੀ ਛੱਡ ਗਿਆ, ਉਹ ਸ਼ੀਤਲ ਅੰਗੁਰਾਲ, ਤੇ ਰਮਨ ਅਰੋੜਾ ਸਾਹਿਬ ਅੱਜ ਕਾਲੇ ਸੀਸਿਆਂ ਵਾਲੀ ਬਲੈਰੋ 'ਚ ਬਹਿ ਕੇ ਚੱਲਿਆ। ਇੱਕ ਗੱਲ ਹੈ, ਘਪਲਾ ਬੜੀ ਸਫਾਈ ਨਾਲ ਕਰਦੇ ਐ। ਨੋਟ ਗਿਣਨ ਲੱਗਿਆਂ ਦੇ ਬਾਈ ਜੀ ਇੰਨੀ ਕਮਾਈ ਕਰੂ ਤੇਰਾ ਪੁੱਤ ਕਿ ਤੇਰੇ ਥੁੱਕ ਮੁੱਕ ਜੂ। ਮੁੱਕ ਗਿਆ। ਨੋਟ ਗਿਣਨ ਵਾਲੀ ਬਾਈ ਜੀ ਮਸ਼ੀਨ ਲਿਆਂਦੀ ਮਾਂ ਦੇ ਪੁੱਤਾਂ ਨੇ। ਆਹਦੇ ਬੱਕਰੀ ਨੋਟ ਨਾ ਖਾਵੇ ਇੱਕ ਤੇਰੇ ਜੇਠ ਦੀ ਕੁੜੇ। ਉਹ ਗੱਲ ਹੈ ਮਿੱਤਰੋ, ਬੱਕਰੀ ਨੋਟ ਨਹੀਂ ਖਾਧੇ, ਮਸ਼ੀਨ ਗਿਣਨ ਵਾਲੀ ਲਿਆਂਦੀ ਨੋਟ, ਫੇਰ ਗਿਣੇ ਤੇ ਫੇਰ ਰਮਨ ਅਰੋੜਾ ਸਾਹਿਬ ਦਾ ਬੰਦੋਬਸਤ ਕਰਿਆ। ਧੰਨਵਾਦ ਹੈ ਭਗਵੰਤ ਮਾਨ ਸਾਹਿਬ ਤੁਹਾਡਾ। ਪਰ 30 ਕੁ MLA ਹੋਰ ਹੈ, 30 ਅੰਦਰ ਕਰਦੇ ਯਾਰ, ਬਹੁਮਤ ਤੇਰੇ ਕੋਲ ਫੇਰ ਵੀ ਰਹਿ ਜੂ, 60 ਫੇਰ ਵੀ ਰਹਿ ਜਾਣਗੇ, 65, ਤੇ ਫੇਰ ਤਾਂ ਭਾਵੇਂ ਗੱਲ ਬਣ ਜੇ। ਨਹੀਂ, ਲੋਕ ਆਂਹਦੇ ਐ ਵੀ ਇਹ ਡਰਾਮਾ ਹੈ। ਜਿਹੜੇ ਦੋ ਚੇਅਰਮੈਨ ਲਾਏ ਐ, ਇੱਕ ਲਾਤਾ ਇੰਡਸਟਰੀ ਦਾ ਬਾਹਰੋਂ ਲਿਆ ਕੇ, ਇੰਡਸਟਰੀ ਵਾਲੇ ਗੰਦ ਪਾਉਣਗੇ, ਕਾਲਾ ਪਾਣੀ ਬਣਾਉਣ, ਥੱਲੇ ਵਾਲਾ ਜ਼ਮੀਨ ਵਾਲਾ ਪਾਣੀ ਪੋਲਿਊਟ ਕਰਨਗੇ, ਨਹਿਰਾਂ 'ਚ ਗੰਦ ਸਿੱਟਣਗੇ, ਲੋਕਾਂ ਨੂੰ ਬਿਮਾਰੀਆਂ ਫੈਲਾਉਣਗੇ, ਤੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਉਹਨਾਂ 'ਤੇ ਛਾਪੇ ਮਾਰਨਗੇ, ਫੇਰ ਪੈਸੇ ਲੈਣਗੇ। ਉਹ ਵੀ ਚੇਅਰਮੈਨੀ ਇਹਨਾਂ ਨੇ ਆਪਦੇ ਬੰਦੇ ਨੂੰ ਲਿਆ ਕੇ ਦੇਤੀ। ਤੇ ਜਿਹੜੇ ਮੇਰੇ ਭਰਾ ਇੱਥੇ ਪਿੰਡਾਂ 'ਚ ਲੋਕਾਂ ਨਾਲ ਮਗਜਾਲੀ ਮਾਰਦੇ ਸੀ, ਜਦਾਈ ਕਰਦੇ ਸੀ, ਅਸੀਂ ਸਰਕਾਰ ਬਣਾਵਾਂਗੇ, ਕਿਸੇ ਨੂੰ ਡੇਲਿਆਂ ਵੱਟੇ ਪੁੱਛਿਆ ਤਾਂ ਜ਼ਰੂਰ ਕਮੈਂਟ ਕਰਿਓ। ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਕੋਈ ਨਵੀਂ ਪਾਰਟੀ ਲੱਭੋ। ਨਵਜੋਤ ਮਹਿਤੇ ਵਰਗਿਆਂ ਨੇ ਤਾਂ ਆਖਤਾ, ਉਹ ਕਹਿੰਦੇ ਬਈ ਰਾਤ ਨੂੰ ਨਾ ਅਸੀਂ ਟ੍ਰੈਂਡ ਚਲਾਉਂਦੇ ਹੁੰਦੇ ਸੀ ਵੀ ਅੱਜ ਆਹ ਪੋਸਟਰ ਪਾਵਾਂਗੇ, ਅੱਜ ਆਹ ਪੋਸਟਰ ਪਾਵਾਂਗੇ, ਭਮੱਕੜ ਸੀ। ਪਰ ਸਾਰੇ ਹੀ ਤੜਕੇ ਢੇਰ ਨਹੀਂ ਲੱਗਿਆ ਪਿਆ ਹੁੰਦਾ, ਜਿੱਦੇ ਮੀਂਹ ਆਉਂਦਾ ਭਮੱਕੜ ਨਿਕਲਦੇ ਐ ਬਲਬ 'ਚ ਵੱਜ ਵੱਜ ਕੇ ਤੜਕੇ ਨੂੰ ਉਹਨਾਂ ਦੇ ਫੰਗ ਜੇ ਪਏ ਹੁੰਦੇ ਐ ਤੇ ਗਲੀ 'ਚ ਗੰਦ ਪਾਇਆ ਪਿਆ ਹੁੰਦਾ। ਉਹ ਗੱਲ ਹੋਈ ਤੁਹਾਡੇ ਨਾਲ, ਮਾਫ ਕਰਿਓ। ਸਤਿ ਸ੍ਰੀ ਅਕਾਲ, ਸ਼ੇਅਰ ਕਰਿਓ ਮੇਰੇ ਭਰਾ।